ਹੁਣ ਤੁਹਾਨੂੰ ਦਰਸ਼ਨ ਕਰਾਉਣੇ ਡੇਰਾ ਸੰਤ ਬਾਬਾ ਇੰਦਰਦਾਸ, ਜਿਨ੍ਹਾਂ ਨੇ ਇਲਾਕੇ ਦੇ ਅੰਦਰ ਪੂਰੇ ਤਪ ਕੀਤਾ, ਤਪੱਸਿਆ ਕੀਤੀ।
ਜੈ ਬਾਬਾ ਇੰਦਰਦਾਸ ਜੀ। ਅੱਜ ਤੁਹਾਨੂੰ ਦਰਸ਼ਨ ਕਰਾਉਣਾ ਹੈ ਜੀ ਸੰਤ ਬਾਬਾ ਇੰਦਰਦਾਸ ਜੀ ਦਾ ਡੇਰਾ, ਤੁਸੀਂ ਦੇਖ ਸਕਦੇ ਹੋ।
ਸ਼੍ਰੀ ਪੰਚਾਇਤੀ ਅਖਾੜਾ ਬੜਾ ਉਦਾਸੀਨ ਕਣਖਲ ਹਰਿਦੁਆਰ ਦੇ ਸੰਪਰਦਾਇ ਦੇ ਸੰਤ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਿੱਧ ਬਾਬਾ ਇੰਦਰਦਾਸ ਜੀ ਬਹੁਤ ਹੀ ਸਿੱਧ ਪੁਰਸ਼ ਹੋਏ ਨੇ। ਉਹਨਾਂ ਦਾ ਜਨਮ ਉੱਨੀ ਸੌ ਛੇ ਦੇ ਵਿੱਚ ਪਿੰਡ ਰਾਏਪੁਰ ਹੋਲਾ ਵਿਖੇ ਮਾਤਾ ਭਗਵੰਤੀ ਦੀ ਕੁੱਖੋਂ ਪਿਤਾ ਹੀਰਾ ਸਿੰਘ ਦੇ ਘਰ ਹੋਇਆ ਸੀ। ਇਹਨਾਂ ਦਾ ਬਚਪਨ ਤੋਂ ਹੀ ਪ੍ਰਭੂ ਭਗਤੀ ਦੇ ਵਿੱਚ ਮਨ ਲੱਗਿਆ ਰਹਿੰਦਾ ਸੀ, ਪਰੰਤੂ ਜਦੋਂ ਇਹਨਾਂ ਦੇ ਪਿਤਾ ਹੀਰਾ ਸਿੰਘ ਦਾ ਦੇਹਾਂਤ ਹੋ ਗਿਆ, ਉਦੋਂ ਤੋਂ ਹੀ ਸੰਤ ਬਾਬਾ ਇੰਦਰਦਾਸ, ਜਿਨ੍ਹਾਂ ਦਾ ਨਾਮ ਮਹਿੰਦਰ ਸਿੰਘ ਸੀ ਪਹਿਲਾਂ, ਉਹ ਸਕੂਲ ਦੀ ਪੜ੍ਹਾਈ ਛੱਡ ਕੇ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਿੱਧ ਬਾਬਾ ਸੋਮਦਾਸ ਦੇ ਚੇਲੇ ਬਣ ਗਏ। ਉਹਨਾਂ ਦੇ ਚਰਨੀ ਲੱਗ ਕੇ ਉਹਨਾਂ ਨੇ ਬਹੁਤ ਕਠਿਨ ਤਪੱਸਿਆ ਕੀਤੀ। ਸੰਤ ਇੰਦਰਦਾਸ ਜੀ ਨੇ ਆਲੀ ਕੇ ਧਿੰਗੜ ਦੇ ਵਿਚਾਲੇ ਜੋ ਟਿੱਲਾ ਬਣਿਆ, ਉੱਥੇ ਵੀ ਬਹੁਤ ਤਪ ਕੀਤਾ। ਉਹ ਵੀ ਅੱਜ ਸਥਾਨ ਸਿੱਧ ਸਥਾਨ ਬਣਿਆ ਹੋਇਆ ਹੈ। ਸੰਤ ਇੰਦਰਦਾਸ ਜੀ ਤਿੰਨ ਗੁਰ ਭਾਈ ਸੀ, ਜਿਨ੍ਹਾਂ ਦੇ ਵਿੱਚੋਂ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਿੱਧ ਬਾਬਾ ਰਿਸ਼ੀਦਾਸ ਜੀ ਅਤੇ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਿੱਧ ਬਾਬਾ ਫਲਾਹਾਰੀ ਜੀ। ਇਹਨਾਂ ਦਾ ਗੁਰਸਥਾਨ ਆਲੀ ਕੇ ਜ਼ਿਲ੍ਹਾ ਬਠਿੰਡਾ ਵਿਖੇ ਹੈ। ਇਹਨਾਂ ਦੇ ਗੁਰਸਥਾਨ ਦਾਦਾ ਗੁਰੂ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਸਿੱਧ ਬਾਬਾ ਦਾਸ ਨਾਲ ਪ੍ਰਸਿੱਧ ਹੈ ਪ੍ਰਸਿੱਧ ਹੈ ਜੀ। ਉਹ ਡੇਰਾ ਆਲੀ ਕੇ ਬਣਿਆ ਹੋਇਆ ਹੈ। ਇਹਨਾਂ ਨੇ ਕੋਈ ਆਪਣਾ ਚੇਲਾ ਨਹੀਂ ਬਣਾਇਆ ਸੀ। ਇਹਨਾਂ ਦੀ ਗੱਦੀ ਸੰਤ ਬਾਬਾ ਮੋਨੀ ਦਾਸ ਜੀ, ਉਹਨਾਂ ਨੇ ਇਸ ਡੇਰੇ ਦਾ ਸੰਚਾਲਨ ਕੀਤਾ। ਤੁਸੀਂ ਦਰਸ਼ਨ ਕਰ ਸਕਦੇ ਹੋ, ਉਹਨਾਂ ਦੀ ਵੀ ਸਮਾਧ ਬਣੀ ਆ। ਉਹਨਾਂ ਨੇ ਵੀ ਆਪਣੇ ਸ਼ਿਸ਼ਯ ਸੰਤ ਬਾਬਾ ਭਗਵਾਨ ਦਾਸ ਜੀ ਨੂੰ ਇਸ ਡੇਰੇ ਦਾ ਮਹੰਤ ਬਣਾਇਆ। ਇਸ ਡੇਰੇ ਅੰਦਰ ਹਨੂੰਮਾਨ ਜੀ ਦੀ ਮੂਰਤੀ ਅਤੇ ਸ਼ਿਵਲਿੰਗ ਦੀ ਸਥਾਪਨਾ ਵੀ ਹੋਈ ਵੀ ਹੈ। ਤੁਸੀਂ ਦੇਖ ਸਕਦੇ ਹੋ ਮੰਦਿਰ ਬਣਿਆ। ਇਸ ਦੇ ਨਾਲ ਹੀ ਇਸ ਡੇਰੇ ਦੇ ਅੰਦਰ ਸ਼ਨੀ ਦੇਵ ਦੀ ਵੀ ਮੂਰਤੀ ਲੱਗੀ ਹੈ, ਮੰਦਿਰ ਬਣਿਆ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ। ਨਾਲ ਹੀ ਸ੍ਰੀ ਬਾ ਸ਼੍ਰੀ ਚੰਦਰ ਮਹਾਰਾਜ ਭਗਵਾਨ ਜੀ ਦੇ ਦਰਸ਼ਨ ਕਰੋ, ਉਹਨਾਂ ਦੀ ਮੂਰਤੀ ਲੱਗੀ ਹੈ, ਉਹਨਾਂ ਦਾ ਮੰਦਿਰ ਵੀ ਬਣਿਆ ਹੋਇਆ ਹੈ। ਇਹ ਮੰਦਿਰ ਬਹੁਤ ਪ੍ਰਸਿੱਧ ਮੰਦਿਰ ਹੈ। ਸੰਤ ਬਾਬਾ ਇੰਦਰਦਾਸ ਜੀ ਬਹੁਤ ਪ੍ਰਸਿੱਧ ਸੰਤ ਹੋਏ ਨੇ, ਜੋ ਹਰੇਕ ਨੂੰ ਪਾਸ ਹੋਣ ਦਾ ਅਸ਼ੀਰਵਾਦ ਦਿੰਦੇ ਸੀ। ਪ੍ਰਾਣੀ ਇਹਨਾਂ ਕੋਲ ਹਰੇਕ ਆਉਂਦਾ ਸੀ, ਬੱਚਾ ਬੱਚਾ ਇਹਨਾਂ ਦੇ ਪੈਰੀਂ ਹੱਥ ਲਾ ਕੇ ਪਾਸ ਹੋਣ ਦਾ ਆਸ਼ੀਰਵਾਦ ਲੈਂਦਾ ਸੀ। ਇਹਨਾਂ ਨੇ ਤਪਾ ਆ ਕੇ ਇੱਥੇ ਤਪ ਕੀਤਾ ਤਾਂ ਦਲਜੀਤ ਸਿੰਘ ਨੰਬਰਦਾਰ ਨੇ ਖੁਸ਼ ਹੋ ਕੇ ਇਹਨਾਂ ਨੂੰ ਕੁਝ ਜ਼ਮੀਨ ਦਾਨ ਵਜੋਂ ਦਿੱਤੀ। ਅੱਜ ਇੱਥੇ ਵਿਸ਼ਾਲ ਡੇਰਾ ਤੇ ਮੰਦਿਰ ਬਣਿਆ ਹੈ, ਜਿੱਥੇ ਮੂਰਤੀਆਂ ਸਥਾਪਿਤ ਨੇ। ਰਾਧਾ ਕ੍ਰਿਸ਼ਨ ਜੀ ਦੀ ਤੁਸੀਂ ਦੇਖ ਸਕਦੇ ਹੋ, ਮਾਤਾ ਕਾਲੀ ਦੀ, ਰਾਮ ਲਕਸ਼ਮਣ ਸੀਤਾ ਜੀ ਦੀ, ਨਾਲ ਹੀ ਬਾਬਾ ਵਿਸ਼ਵਕਰਮਾ ਜੀ ਦਾ ਵੀ ਮੰਦਿਰ ਬਣਿਆ ਹੋਇਆ ਹੈ। ਇਹ ਪ੍ਰਸਿੱਧ ਡੇਰਾ ਇਲਾਕੇ ਦੇ ਵਿੱਚ ਬਰਨਾਲਾ ਬਠਿੰਡਾ ਰੋਡ ਤੇ ਸਥਿਤ ਹੈ, ਜਿੱਥੇ ਲੋਕੀ ਵੱਡੀ ਗਿਣਤੀ ਦੇ ਵਿੱਚ ਆ ਕੇ ਦਰਸ਼ਨ ਕਰਦੇ ਨੇ। ਸੰਤ ਬਾਬਾ ਇੰਦਰਦਾਸ ਜੀ ਨੇ ਰਾਮਪੁਰਾ ਦੇ ਫੂਲ ਵਿਖੇ ਵੀ ਬਾਬਾ ਵਿਸ਼ਵਕਰਮਾ ਦਾ ਮੰਦਿਰ ਬਣਾਇਆ ਤੇ ਤਪਾ ਆ ਕੇ ਇਸ ਸਥਾਨ ਦੇ ਉੱਤੇ ਉਹਨਾਂ ਨੇ ਤਪ ਕੀਤਾ ਸੀਗਾ। ਇੱਥੇ ਇਹ ਉਹਨਾਂ ਦਾ ਕਮਰਾ ਬਣਿਆ ਹੋਇਆ, ਜਿੱਥੇ ਤਪੱਸਿਆ ਕਰਦੇ ਸੀ, ਵਿਸ਼ਰਾਮ ਵੀ ਕਰਦੇ ਸੀ। ਨਾਲ ਹੀ ਧੂਣਾ ਬਣਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਅਗਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ व ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜੈ ਬਾਬਾ ਇੰਦਰਦਾਸ ਜੀ ਦੀ, ਜੈ ਬਾਬਾ ਸ਼੍ਰੀ ਚੰਦ ਜੀ ਦੀ। ਭਾਦੋਂ ਦੀ ਤੀਜ ਦੀ ਤੀਜ ਨੂੰ ਤਰਤਾਲੀਵੀਂ ਬਰਸੀ ਸੰਤ ਬਾਬਾ ਇੰਦਰਦਾਸ ਦੀ ਮਨਾਈ ਜਾ ਰਹੀ ਹੈ, ਜਿਨ੍ਹਾਂ ਦਾ ਅੱਜ ਸੰਚਾਲਨ ਮਹੰਤ ਭਗਵਾਨ ਦਾਸ ਜੀ ਕਰ ਰਹੇ ਨੇ ਤੇ ਆਈਆਂ ਸੰਗਤਾਂ ਨੂੰ ਅਸ਼ੀਰਵਾਦ ਦੇ ਰਹੇ ਨੇ। ਜੈ ਸੰਤਾਂ ਦੀ।